Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅਸੀਂ ਆਪਣੇ ਇਸ ਚੈਨਲ ਦੇ ਉੱਤੇ ਤੁਹਾਡੇ ਲਈ ਰੋਜ਼ਾਨਾ ਨਵੇਂ-ਨਵੇਂ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਫਿਰ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਇਹ ਐਡ ਜੇਕਰ ਤੁਸੀਂ ਆਪਣਾ ਨੰਬਰ ਪਵਾ ਕੇ ਸਾਡੇ ਕੋਲ ਲਗਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਐਡ ਵਿੱਚ ਆਪਣਾ ਨੰਬਰ ਵੀ ਪਵਾ ਸਕਦੇ ਹੋ। Marriage bureau ਫਰੈਂਚਾਈਜ਼ੀ, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ, ਤਾਂ ਤੁਸੀਂ ਸਾਡੇ ਕੋਲ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਉਹਨਾਂ ਬਾਇਓਡਾਟਿਆਂ ਨੂੰ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਭੇਜ ਸਕਦੇ ਹੋ ਅਤੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਅੱਜ ਅਸੀਂ ਤੁਹਾਨੂੰ ਜੋ ਰਿਸ਼ਤਾ ਦੱਸਣ ਜਾ ਰਹੇ ਹਾਂ, ਸਭ ਤੋਂ ਪਹਿਲਾਂ ਲੜਕੀ ਦਾ ਰਿਸ਼ਤਾ ਹੈ, ਜੋ ਕਿ ਜੱਟ ਸਿੱਖ ਕਾਸਟ ਨਾਲ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਪੈਂਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਛੇ ਇੰਚ ਆ, ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਵੀ ਪਾਸ ਕੀਤੀ ਹੋਈ ਆ। ਲੜਕੀ ਵਾਲੇ ਅੰਬਾਲਾ ਕੈਂਟ ਦੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਫੌਜੀ ਲੜਕੇ ਦੀ ਤਲਾਸ਼ ਹੈ। ਅਗਲਾ ਰਿਸ਼ਤਾ ਲੜਕੇ ਦਾ, ਜੋ ਕਿ ਖੱਤਰੀ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ ਲੜਕੇ ਦੀ ਉਮਰ ਚਾਲੀ ਸਾਲ, ਰੰਗ ਗੋਰਾ, ਕੱਦ ਪੰਜ ਫੁੱਟ ਅੱਠ ਇੰਚ ਅਤੇ ਪੜ੍ਹਾਈ ਵਿੱਚ ਲੜਕੇ ਦੀ ਬਾਰ੍ਹਵੀਂ ਪਾਸ ਕੀਤੀ ਹੋਈ ਆ। ਲੜਕੇ ਵਾਲੇ ਹਨੂੰਮਾਨਗੜ੍ਹ ਰਾਜਪੁਰਾ ਦੇ ਰਹਿਣ ਵਾਲੇ ਹਨ। ਲੜਕੇ ਵਾਲਿਆਂ ਕੋਲ ਆਪਣੀ ਸ਼ਹਿਰੀ ਪ੍ਰਾਪਰਟੀ ਵੀ ਆ, ਜਾਤੀ ਬੰਧਨ ਕੋਈ ਨਹੀਂ ਆ। ਲੜਕਾ ਅੰਮ੍ਰਿਤਧਾਰੀ ਆ ਅਤੇ ਸਿੱਖ ਲੜਕੀ ਨੂੰ ਪਹਿਲ ਦਿੱਤੀ ਜਾਣੀ ਆ। ਜੇਕਰ ਲੜਕਾ ਡਿਵੋਰਸੀ ਹੈ, ਲੜਕੀ ਡਿਵੋਰਸੀ ਹੈ, ਤਾਂ ਵੀ ਲੜਕੇ ਵਾਲੇ ਇਹ ਰਿਸ਼ਤਾ ਕਰਨ ਲਈ ਤਿਆਰ ਹਨ। ਪਰ ਤੁਸੀਂ ਇੱਕ ਜ਼ਰੂਰੀ ਗੱਲ ਧਿਆਨ ਵਿੱਚ ਰੱਖਣੀ ਹੈ, ਜੋ ਕਿ ਹੈ ਕਿ ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਊਗਾ, ਉਹ ਐਡ ਵਿੱਚ ਨਹੀਂ ਪਾਇਆ ਜਾਊਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਊਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਊਗਾ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।